ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਖਨੋਰੀ ਬਾਰਡਰ ਤੇ ਆਏ ਹੋਏ ਆ ਬਾਬਾ ਜੀ ਅੱਜ ਤੇ ਆਪਣੇ ਨਾਲ ਐਡਵੋਕੇਟ ਸਾਹਿਬ ਨੇ ਪਵਨਦੀਪ ਜੀ ਆ ਕਾਨੂੰਨੀ ਕਾਰਵਾਈ ਤੇ ਲੱਗੇ ਹੋਏ ਨੇ ਆਪਣੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਕਰਨ ਵਾਸਤੇ ਆ ਅੱਗੇ ਜਿੱਤ ਵੱਲ ਵਧਣ ਵਾਸਤੇ ਜਿੰਨੇ ਕਰ ਸਕਦੇ ਹਾਂ ਵੀ ਸਾਨੂੰ ਸਾਰੇ ਪਾਸੇ ਨੂੰ ਪੱਕਾ ਹੋਣਾ ਪੈਣਾ ਸੜਕਾਂ ਵਾਲੀ ਲੜਾਈ ਤੇ ਵੀ ਤੇ ਜਿਹੜੀ ਲੀਗਲੀ ਲੜਾਈ ਹੈ ਹਨਾ ਉਸ ਪਾਸੇ ਨੂੰ ਵੀ ਤੇ ਬਾਈ ਹੁਣੇ ਦੱਸਣਗੇ ਵੀ ਹਨਾ ਅਬੇ ਕਿਵੇਂ ਅੱਗੇ ਆਪਣੀ ਕਾਰਗਜ਼ਾਰੀ ਕਰ ਰਹੇ ਨੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਈ ਆ ਜਿਹਦੇ 'ਚ 9 12 21 ਨੂੰ ਇੱਕ ਲੈਟਰ ਹੈਗਾ ਸੀਗਾ ਜਿੱਤੇ ਚ ਮੋਦੀ ਨੇ ਮੰਨਿਆ ਹੈ ਕਿ ਐਬਐਸਪੀ ਕਾਨੂੰਨ ਲਾਗੂ ਕੀਤਾ ਜਾਵੇ ਜਿੱਤੇ ਸੇ ਕਿਸਾਨ ਅੰਦੋਲਨ ਖਤਮ ਕੀਤਾ ਗਿਆ ਸੀਗਾ ਅਸੀਂ ਉਸ ਨੂੰ ਲੈ ਕੇ ਸੁਪਰੀਮ ਕੋਰਟ ਗਏ ਆ ਕਿ ਵੀ ਜਦੋਂ ਸੈਂਟਰਲ ਗਵਰਨਮੈਂਟ ਉਹ ਮਨ ਚੁੱਕੀ ਹੈ 9 12 21 ਨੂੰ ਕਿ ਐਬਐਸਪੀ ਲਾਗੂ ਕੀਤੀ ਜਾਵੇ ਤੇ ਹੁਣ ਅਸੀਂ ਪ੍ਰੈਸ਼ਰ ਪਾ ਰਹੇ ਆ ਸੁਪਰੀਮ ਕੋਰਟ ਤੇ ਵੀ ਪਾ ਰਹੇ ਆ ਸੈਂਟਰਲ ਗਵਰਨਮੈਂਟ ਤੇ ਪਾ ਰਹੇ ਆ ਜਦੋਂ ਮੰਨੀ ਬੈਠੀ ਹੈ ਤੇ ਉਹਨੂੰ ਇੰਪਲੀਮੈਂਟ ਕਰਤਾ ਜਾਵੇ ਇੱਕ ਲੀਗਲ ਤਰੀਕਾ ਅਪਣਾ ਰਹੇ ਆ ਜਿਹਦੇ ਥਰੂ ਕੀ ਬਈ ਸਰਕਾਰ ਤੇ ਪ੍ਰੈਸ਼ਰ ਪਾਵੇ ਤੁਸੀਂ ਆਪਣਾ ਅੰਦੋਲਨ ਤੇ ਦੂ ਪ੍ਰੈਸ਼ਰ ਪਾਓ ਅਸੀਂ ਕੋਰਟ ਦੇ ਜਰੀਆ ਸਾਡੀ ਕੋਸ਼ਿਸ਼ ਹੈਗੀ ਅਸੀਂ ਉਹ ਪ੍ਰੈਸ਼ਰ ਪਾਵਾਂਗੇ ਕਿ ਜੋ ਮੰਨੀ ਬੈਠੇ ਆ ਉਹਨੂੰ ਬਸ ਲਾਗੂ ਕਰਤਾ ਜਾਵੇ ਤੇ ਹੀਰਿੰਗ ਕਰਦਾਂ ਬਾਈ ਅਗਲੀ ਅਗਲੀ ਹੀਰਿੰਗ 15 ਜਨਵਰੀ ਨੂੰ ਹੋਏਗੀ ਆ ਪਹਿਲੀ ਹੀਰਿੰਗ 2 ਜਨਵਰੀ ਨੂੰ ਸੀਗੀ ਨੋਟਿਸ ਹੋ ਚੁੱਕਿਆ ਹੈ ਸੈਂਟਰਲ ਗਵਰਨਮੈਂਟ ਨੂੰ ਉਹਨੂੰ ਜਵਾਬਦੇਹੀ ਦੇਣੀ ਪੈਣੀ ਆ ਜਵਾਬ ਦੇ ਤਾਦੀ ਹੋਏਗੀ ਜੇ ਤੁਸੀਂ ਪ੍ਰੈਸ਼ਰ ਵੀ ਪਾਓਗੇ ਕਿ ਸੁਪਰੀਮ ਕੋਰਟ ਕੋਲੇ ਪਾਵਰ ਹੈਗੀ ਆ ਸੁਪਰੀਮ ਕੋਰਟ ਇੱਕ ਡੈਮੋਕ੍ਰੈਟਿਕ ਗਵਰਨਮੈਂਟ ਚ ਨਾ ਉਹਦੇ ਕੋਲੇ ਇੱਕ ਇੰਪਲੀਮੈਂਟ ਕਰਾ ਸਕਦਾ ਹੈ ਸਰਕਾਰ ਤੋਂ ਖੁਦੀ ਤੇ ਤੁਸੀਂ ਵੀ ਕਰ ਰਹੇ ਹੋ ਇਹ ਕੋਸੀ ਕਿ ਸਰਕਾਰ ਮੰਨੇ ਤੇ ਜਦੋਂ ਕੋਰਟ ਹੈਗਾ ਸਾਡੇ ਕੋਲ ਤੇ ਅਸੀਂ ਕੋਰਟ ਦੇ ਥਰੂ ਵੀ ਕਹੀਏ ਉਹਨਾਂ ਨੂੰ ਕਿ ਵੀ ਤੁਸੀਂ ਕਹੋ ਮੋਦੀ ਨੂੰ ਕਿ ਵੀ ਬੰਨੇ ਉਹ ਚੀਜ਼ ਨੂੰ ਆ ਗੱਲ ਹੋਈ ਹੈ ਵੀ ਸਾਨੂੰ ਸਾਰੇ ਪਾਸੇ ਤਾਕਤਾ ਹੋਣਾ ਪਊਗਾ ਲੀਗਲੀ ਵੀ ਹੈਨਾ ਤੇ ਸੜਕਾਂ ਤੇ ਤਾਂ ਸਿਬਾ ਬਾਬਾ ਜੀ ਲੜੇ ਰਹੇ ਸਾਰੇ ਸਾਰੇ 4 ਸਾਲ ਹੋ ਗਏ ਲੜਦੇ ਉਹ ਚੀਜ਼ ਨੂੰ ਬਸ ਆਹੀ ਬੇਨਤੀ ਕਰਦੇ ਆ ਬਈ ਸੰਗਤ ਨੂੰ ਹੈਨਾ ਵੀ ਚੜਦੀ ਕਲਾ ਚ ਰਹੋ ਵੱਧ ਤੋਂ ਵੱਧ ਮੋਰਚੇ ਤੇ ਹਾਜ਼ਰੀਆਂ ਲਵਾਓ ਹੁਣ ਤਾਂ ਇਸ ਕੇਮ ਵੀ ਨਾਲ ਰਲ ਗਿਆ ਸਾਰੇ ਇਕੱਠੇ ਹੋਗੇ ਇੱਕ ਪੋਜ਼ਿਟਿਵ ਮੈਸੇਜ ਵੀ ਹੈਗਾ ਆ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੇ ਅੰਦਰ ਨੇ ਉਹ ਅਜੇ ਮਿਲਦੇ ਨਹੀਂ ਕਿਸੇ ਨੂੰ ਹੈਨਾ ਤੇ ਬਾਕੀ ਫੌਸਲੇ ਬਲੰਦ ਨੇ ਹਨਾ ਚੜਦੀ ਕਲਾ ਚ ਮੋਰਚਾ ਬਾਬਾ ਜੀ ਤਕੜੇ ਹੋ ਜੋ ਬਾਈ ਸਾਰੇ ਹਨਾ ਮੋਰਚੇ ਤੇ ਵਾਤੇ ਵਦ ਹਾਜ਼ਰੀ ਲਵਾਣੀਆਂ ਰਾਤ ਨੂੰ ਨੌਜਵਾਨਾਂ ਨੇ ਲਾਉਣੀਆਂ ਤੇ ਪੋਜੀਟਿਵ ਰਿਜ਼ਲਟ ਆਉਣਗੇ ਅੱਗੇ ਹਨਾ ਚੜਦੀ ਕਲਾ ਚ ਹੋਊਗਾ ਤਾਂ ਅਪਾ ਜੀ ਜਿੱਤ ਵੱਲ ਨੂੰ ਵਧਾਂਗੇ ਹਨਾ ਤੇ ਮੋਰਚਾ ਫਤਿਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ